ਚਮੜੇ ਦੀ ਬਿਲਟ ਲਾਈ ਆ, ਅੰਦਰ ਨਹੀਂ ਆ ਸਕਦਾ। ਤੇ ਜਿਹੜੀ ਆ ਢੋਲਕੀ ਵਜਾਉਣ ਡੇ, ਇਹ ਕਾਹਦੀ ਬਣੀ ਆ ਜੀ? ਲੋਹੇ ਦੀ ਬਣੀ ਹੈ। ਪਰ ਪੁੱਛੂ ਕੌਣ ਆ? ਤੁਹਾਡੇ ਗੁਰੂ ਦੀ ਹਜ਼ੂਰੀ 'ਚ ਨਗਾਰਾ ਵੱਜ ਰਿਹਾ, ਉਹ ਨਗਾਰਾ ਕਾਹਦਾ ਬਣਿਆ ਹੈ? ਬੰਦਿਆਂ ਦੇ ਤੁਸੀਂ ਪਰਸ ਚੈੱਕ ਕਰੀ ਜਾਂਦੇ ਹੋ ਜੀ, ਤੂੰ ਚਮੜੇ ਦਾ ਪਰਸ ਲੈ ਕੇ ਆਈ ਜਾਣਾ। ਜੇ ਆਹ ਪੂਰਾ ਸਰੀਰ ਚੰਮ ਦਾ ਲੈ ਕੇ ਮਹਾਰਾਜ ਦੀ ਹਜ਼ੂਰੀ 'ਚ ਬਹਿ ਜਾਂਦੇ ਹੋ, ਤਬਲੇ ਦੇ ਨਾਲ ਤਬਲਾ ਵੱਜਦਾ ਨਾ ਹੱਥ ਦੇ ਉੱਤੇ, ਤੇ ਉਸੇ ਹੱਥ ਨਾਲ ਬਾਣੀ ਦੀ ਪੋਥੀ ਵੀ ਫੜੀ ਜਾਂਦੇ ਹੋ। ਉਹ ਬੋਲੋ ਪਿਆਰੇ ਗੁਰੂ ਦਿਓ, ਸਿੱਖੀ ਇੰਨੀ ਸੌਖੀ ਸੀ, ਇਹਨੂੰ ਬਣਾ ਤਾ ਔਖਾ। ਪਤਾ ਕਿਉਂ? ਅਗਲੇ ਔਖਾ ਬਣਾਉਣਗੇ ਤਾਂ ਹੀ, ਤੇ ਜੇ ਸੌਖਾ ਬਣਾ ਤਾ ਫਿਰ ਤਾਂ ਸਾਰਿਆਂ ਕਮਾ ਲੈਣੀ ਸੀ। ਉਹਨਾਂ ਡਰ ਵੀ ਤੇ ਪਾਉਣਾ ਸੀ ਨਾ। ਹੁਣ ਜਿਹੜਾ ਬੰਦੇ ਨੂੰ ਇਹ ਪੁੱਛਿਆ ਜਾਂਦਾ ਕਿ ਤੂੰ ਭਾਈ, ਕਈ ਕਹਿੰਦੇ ਜੀ ਸਾਨੂੰ ਉੱਥੇ ਕਹਿੰਦੇ ਜੀ ਪਰਸ ਨਹੀਂ ਲੈ ਕੇ ਜਾ ਸਕਦੇ, ਤੁਸੀਂ ਬਿਲਟ ਨਹੀਂ ਅੰਦਰ ਲਾ ਕੇ ਜਾ ਸਕਦੇ। ਕਿਉਂ ਜੀ? ਬਿਲਟ ਚਮੜੇ ਦੀ ਆ। ਤੇ ਜੇ ਅਗਲਾ ਇਹ ਪੁੱਛੇ, ਇੱਥੇ ਚੰਮ ਲਾਉਣ ਵਾਲੇ ਮਹਾਂਪੁਰਸ਼ ਭਗਤ ਰਵਿਦਾਸ ਜੀ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਆ। ਉਹ ਬੋਲੋ ਪਿਆਰ।